ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਅੱਜ ਦੀ ਇਹ ਵੀਡੀਓ ਪਲੱਸ ਟੂ ਜਮਾਤ ਦੇ ਵਿਦਿਆਰਥੀਆਂ ਦੇ ਲਈ ਹੈ, ਜਿਹਦੇ ਵਿੱਚ ਜਿਹੜਾ ਕਵਿਤਾਵਾਂ ਤੇ ਕਹਾਣੀਆਂ ਵਾਲਾ ਪਾਰਟ ਹੈ, ਉਹਦੇ ਵਿੱਚੋਂ ਪਹਿਲੀ ਕਵਿਤਾ ਟੁਕੜੀ ਜੱਗ ਤੋਂ ਨਿਆਰੀ। ਸਾਰੀ ਇਸ ਕਵਿਤਾ ਦੀ ਅਸੀਂ ਜਿਹੜੀ ਪ੍ਰਸੰਗ ਸਹਿਤ ਵਿਆਖਿਆ ਤੇ ਨਾਲ ਨਾਲ ਜਿਹੜੇ ਔਖੇ ਸ਼ਬਦਾਂ ਦੇ ਅਰਥ ਨੇ ਉਹ ਵੀ ਡਿਸਕਸ ਕਰਾਂਗੇ। ਹੁਣ ਜਿਵੇਂ ਇਹਦੇ ਵਿੱਚ ਚਾਰ ਲਾਈਨਾਂ ਦਿੱਤੀਆਂ ਗਈਆਂ ਨੇ ਕਵਿਤਾ ਦੀਆਂ, ਤਾਂ ਤੁਹਾਨੂੰ ਇਸ ਤਰੀਕੇ ਨਾਲ ਹੀ ਆਏਗਾ, ਚਾਰ ਲਾਈਨਾਂ ਦਿੱਤੀਆਂ ਹੋਣਗੀਆਂ, ਅੱਠ ਵੀ ਦਿੱਤੀਆਂ ਹੋ ਸਕਦੀਆਂ ਨੇ। ਤੁਸੀਂ ਨੇ ਉਹਨਾਂ ਸਾਰੀਆਂ ਦੀ ਵਿਆਖਿਆ ਕਰਨੀ ਹੈ ਤੇ ਨਾਲ ਨਾਲ ਉਹਦਾ ਪ੍ਰਸੰਗ ਵੀ ਦੱਸਣਾ ਹੈ। ਹੁਣ ਪਹਿਲੀ ਜਿਹੜੀ ਕਵਿਤਾ ਦਾ ਚਾਰ ਲਾਈਨਾਂ ਨੇ, ਉਹਦੇ ਵਿੱਚ ਹੈ ਅਰਸ਼ਾਂ ਦੇ ਵਿੱਚ ਕੁਦਰਤ ਦੇਵੀ। ਅਰਸ਼ ਕੀ ਹੁੰਦਾ ਹੈ? ਅਸਮਾਨ। ਕੁਦਰਤ ਦੇਵੀ ਭਾਵ ਜਿਹੜੇ ਸਾਡਾ ਆਲਾ ਦੁਆਲਾ ਹੈ ਕੁਦਰਤ, ਉਹਨੂੰ ਕੀ ਕਿਹਾ ਗਿਆ ਹੈ? ਦੇਵੀ। ਸਾਨੂੰ ਨਜ਼ਰੀ ਆਈ ਹੁਸਨ ਮੰਡਲ ਵਿੱਚ ਖੜੀ ਤੱਕਦੀ। ਮੰਡਲ ਕੀ ਹੈ? ਜਿਹੜਾ ਆਲਾ ਦੁਆਲਾ ਘੇਰਾ ਹੈ, ਖੇਤਰ, ਇਲਾਕਾ। ਖੁਸ਼ੀਆਂ ਛੈਬਰ ਲਾਈ। ਛੈਬਰ ਜਿਵੇਂ ਬਾਰਿਸ਼ ਹੋ ਰਹੀ ਹੁੰਦੀ ਹੈ ਨਾ, ਮੀਂਹ ਪੈ ਰਿਹਾ ਹੁੰਦਾ, ਛੈਬਰ। ਹੁਣ ਅਸੀਂ ਇਹਨਾਂ ਸਤਰਾਂ ਦੀ ਪ੍ਰਸੰਗ ਸਹਿਤ ਵਿਆਖਿਆ ਕਰਨੀ। ਸਭ ਤੋਂ ਪਹਿਲਾਂ ਅਸੀਂ ਲਿਖਣਾ ਪ੍ਰਸੰਗ। ਪ੍ਰਸੰਗ ਦੇ ਵਿੱਚ ਅਸੀਂ ਕਿਹੜੀ ਕਲਾਸ ਹੈ, ਜਿਵੇਂ ਕਿ ਇਹ ਤੁਹਾਡੀ ਲਾਜ਼ਮੀ ਪੰਜਾਬੀ ਦੀ ਪਾਠ ਪੁਸਤਕ ਹੈ ਤੇ ਜਮਾਤ ਬਾਰ੍ਹਵੀਂ ਦੀ ਹੈ। ਕਿਹਦੀ ਕਵਿਤਾ ਲਿਖੀ ਗਈ ਹੈ? ਭਾਈ ਵੀਰ ਸਿੰਘ ਦੀ। ਕਵਿਤਾ ਦਾ ਨਾਂ ਕੀ ਹੈ? ਟੁਕੜੀ ਜੱਗ ਤੋਂ ਨਿਆਰੀ। ਇਸ ਤਰੀਕੇ ਨਾਲ ਤੁਸੀਂ ਸ਼ੁਰੂਆਤ ਕਰਨੀ ਹੈ ਕਿ ਇਹ ਕਾਵਿ ਸਤਰਾਂ ਲਾਜ਼ਮੀ ਪੰਜਾਬੀ ਬਾਰ੍ਹਵੀਂ ਨਾਂ ਦੀ ਪਾਠ ਪੁਸਤਕ ਵਿੱਚ ਦਰਜ ਭਾਈ ਵੀਰ ਸਿੰਘ ਦੀ ਕਵਿਤਾ ਟੁਕੜੀ ਜੱਗ ਤੋਂ ਨਿਆਰੀ ਵਿੱਚੋਂ ਲਈਆਂ ਗਈਆਂ ਹਨ ਤੇ ਇਸ ਕਵਿਤਾ ਵਿੱਚ ਕਵੀ ਨੇ ਕਸ਼ਮੀਰ ਦੀ ਵਿਸ਼ਵ ਪ੍ਰਸਿੱਧ ਸੁੰਦਰਤਾ ਦਾ ਵਰਣਨ ਕੀਤਾ ਹੈ। ਇਹ ਤੁਹਾਨੂੰ ਜਿਹੜੀ ਲਾਈਨ ਹੈ ਇਹਦੇ ਬਾਰੇ ਕਿਵੇਂ ਪਤਾ ਲੱਗੇਗਾ? ਜੇ ਤੁਸੀਂ ਸਾਰੀ ਕਵਿਤਾ ਨੂੰ ਪੜ੍ਹ ਲਓਗੇ, ਸਾਰੀ ਵਿਆਖਿਆ ਪੜ੍ਹ ਲਓਗੇ, ਕਿਉਂਕਿ ਪੂਰੀ ਕਵਿਤਾ ਦੇ ਵਿੱਚ ਕੀ ਕੀਤਾ ਕਵੀ ਨੇ? ਕਸ਼ਮੀਰ ਦੀ ਵਿਸ਼ਵ ਪ੍ਰਸਿੱਧ ਸੁੰਦਰਤਾ ਦਾ ਵਰਣਨ ਕੀਤਾ ਕਿ ਪੂਰੇ ਵਿਸ਼ਵ ਦੇ ਵਿੱਚ, ਪੂਰੇ ਸੰਸਾਰ ਦੇ ਵਿੱਚ ਜਿਹੜਾ ਕਸ਼ਮੀਰ ਆ ਉਹ ਕਿੰਨਾ ਸੁੰਦਰ ਹੈ। ਇਹਨਾਂ ਸਤਰਾਂ ਵਿੱਚ ਅਰਸ਼ਾਂ ਦੀ ਦੇਵੀ ਦਾ ਵਰਣਨ ਹੈ ਤੇ ਉਹਨੂੰ ਕੀ ਕਿਹਾ ਗਿਆ ਕਿ ਅਰਸ਼ਾਂ ਦੀ ਦੇਵੀ ਵਰਗਾ ਹੈ। ਕੁਦਰਤ ਨੂੰ ਦੇਵੀ ਦੇ ਰੂਪ ਵਿੱਚ ਕਲਪਦਾ, ਕਲਪਦਾ ਭਾਵ ਕਿ ਕਲਪਨਾ ਕਰਦਾ ਹੋਇਆ ਕਵੀ ਕਹਿੰਦਾ ਹੈ ਕਿ ਸਾਨੂੰ ਅਰਸ਼ਾਂ ਵਿੱਚ ਕੁਦਰਤ ਰੂਪੀ ਦੇਵੀ ਨਜ਼ਰ ਆਈ ਹੈ। ਭਾਵ ਕਿ ਅਸਮਾਨ ਦੇ ਵਿੱਚ ਸਾਨੂੰ ਜਿਹੜੀ ਕੁਦਰਤ ਰੂਪੀ ਦੇਵੀ ਹੈ ਉਹ ਨਜ਼ਰ ਆਈ ਹੈ। ਉਹ ਹੁਸਨ ਮੰਡਲ, ਹੁਸਨ ਮੰਡਲ ਦਾ ਭਾਵ ਹੈ ਖੂਬਸੂਰਤੀ ਦਾ ਖੇਤਰ ਜਾਂ ਇਲਾਕਾ, ਉਹਦੇ ਵਿੱਚ ਖੜੀ ਖੇਡਦੀ ਹੈ ਅਤੇ ਖੁਸ਼ੀਆਂ ਨੇ ਛੈਬਰ ਲਾਈ ਹੋਈ ਸੀ। ਇਸ ਤਰ੍ਹਾਂ ਕਵੀ ਅਰਸ਼ਾਂ ਦੇ ਹੁਸਨ ਮੰਡਲ ਵਿੱਚ ਲੱਗੀ ਖੁਸ਼ੀ ਦੀ ਝੜੀ ਬਾਰੇ ਦੱਸਦਾ ਹੈ।
ਹੁਣ ਦੂਸਰੀਆਂ ਜਿਹੜਾ ਭਾਗ ਹੈ ਉਹਦਾ ਕਵਿਤਾ ਦਾ, ਅਗਲੀਆਂ ਚਾਰ ਲਾਈਨਾਂ। ਦੌੜੀ ਨੇ ਇੱਕ ਮੁੱਠ ਭਰ ਲੇਤੀ। ਦੌੜੀ ਭਾਵ ਕਿ ਦੌੜਦੇ ਹੋਏ, ਦੌੜਦੀ ਨੇ ਇੱਕ ਮੁੱਠ, ਜਿਵੇਂ ਅਸੀਂ ਕਹਿੰਦੇ ਹੱਥ ਦੇ ਵਿੱਚ ਮੁੱਠੀ ਕਹਿੰਦੇ ਨਾ ਇੱਕ, ਜੇ ਮੈਂ ਤੁਹਾਨੂੰ ਹੱਥ ਹੀ ਦਿਖਾ ਦਿੰਦੀ ਹਾਂ ਮੁੱਠੀ, ਜਦੋਂ ਅਸੀਂ ਇਹਨੂੰ ਬੰਦ ਕਰਦੇ ਇਹ ਹੋ ਜਾਂਦੀ ਹੈ ਮੁੱਠੀ। ਇੱਕ ਮੁੱਠ ਭਰ ਲਿੱਤੀ, ਲਿੱਤੀ ਦਾ ਮਤਲਬ ਲਈ। ਇਸ ਵਿੱਚ ਕੀ ਕੀ ਆਇਆ? ਪਰਬਤ ਟਿੱਬੇ ਅਤੇ ਕਰੇਵੇ, ਵਿੱਚ ਮੈਦਾਨ ਸੁਹਾਇਆ। ਹੁਣ ਪਰਬਤ ਤੁਹਾਨੂੰ ਪਤਾ ਹੈ ਉੱਚੇ ਜਿਹੜੇ ਪਹਾੜ ਹੁੰਦੇ ਨੇ ਉਹਨਾਂ ਨੂੰ ਕਿਹਾ ਗਿਆ। ਟਿੱਬੇ ਕਿਹੜੇ ਹੁੰਦੇ ਨੇ? ਜਿੱਥੇ ਮਿੱਟੀ ਦੇ ਉੱਚੇ ਉੱਚੇ ਢੇਰ ਹੁੰਦੇ ਨੇ, ਵੱਡੇ ਢੇਰ ਹੁੰਦੇ ਨੇ, ਆਲੇ ਦੁਆਲਿਓਂ ਥਾਂ ਪਲੇਨ ਹੁੰਦੀ ਹੈ ਅਤੇ ਇੱਕ ਥਾਂ 'ਤੇ ਮਿੱਟੀ ਦਾ ਵੱਡਾ ਸਾਰਾ ਟਿੱਲਾ ਜਾਂ ਟਿੱਬੇ ਵਾਂਗੂ ਬਣਿਆ ਹੁੰਦਾ। ਕਰੇਵਾ ਟਿੱਬੇ 'ਤੇ ਜਿਹੜੀ ਪੱਧਰੀ ਥਾਂ ਬਣੀ ਹੁੰਦੀ ਹੈ। ਹੁਣ ਕਵੀ ਨੇ ਜਿਹੜਾ ਕਰੇਵਾ ਸ਼ਬਦ ਉਹ ਕਿਵੇਂ ਵਰਤਿਆ? ਇਹ ਕਸ਼ਮੀਰ ਵਿੱਚ ਉੱਚੇ ਉੱਚੇ ਸੌਰੀ ਉੱਚੇ ਟਿੱਬਿਆਂ ਦੀਆਂ ਪੱਧਰਾਂ ਨੂੰ ਕਰੇਵਾ ਕਿਹਾ ਏ। ਹੁਣ ਇਹਦੀ ਪ੍ਰਸੰਗ ਸਹਿਤ ਵਿਆਖਿਆ। ਪ੍ਰਸੰਗ ਪਹਿਲਾਂ ਵਾਂਗੂ ਲਿਖੋਗੇ। ਇਹ ਕਾਵਿ ਸਤਰਾਂ ਪੰਜਾਬੀ ਲਾਜ਼ਮੀ ਬਾਰ੍ਹਵੀਂ ਦੀ ਜਿਹੜੀ ਪਾਠ ਪੁਸਤਕ ਆ ਉਹਦੇ ਵਿੱਚ ਦਰਜ ਭਾਈ ਵੀਰ ਸਿੰਘ ਦੀ ਕਵਿਤਾ ਟੁਕੜੀ ਜੱਗ ਤੋਂ ਨਿਆਰੀ ਵਿੱਚੋਂ ਲਈਆਂ ਗਈਆਂ ਹਨ ਤੇ ਇਸ ਕਵਿਤਾ ਦੇ ਵਿੱਚ ਕਵੀ ਨੇ ਕਸ਼ਮੀਰ ਦੀ ਸੁੰਦਰਤਾ ਦਾ ਵਰਣਨ ਕੀਤਾ ਹੈ ਕਿ ਕਸ਼ਮੀਰ ਬਹੁਤ ਸੁੰਦਰ ਹੈ। ਇਹ ਸਤਰਾਂ ਇਸੇ ਪ੍ਰਸੰਗ ਵਿੱਚ ਹਨ। ਹੁਣ ਇਹਨਾਂ ਇਹ ਲਾਈਨਾਂ ਦੀ ਵਿਆਖਿਆ। ਕਵੀ ਅਰਸ਼ਾਂ ਦੀ ਦੇਵੀ ਦਾ ਵਰਣਨ ਕਰਦਾ ਆਖਦਾ ਹੈ ਕਿ ਉਸਨੇ ਇੱਥੇ ਅਰਸ਼ਾਂ ਵਿੱਚ, ਭਾਵ ਕਿ ਅਸਮਾਨ ਵਿੱਚ, ਦੌੜਦੀ ਹੋਈ ਨੇ ਇੱਕ ਮੁੱਠੀ ਭਰ ਲਈ। ਇਸ ਮੁੱਠੀ ਵਿੱਚ ਜੋ ਕੁਝ ਵੀ ਆਇਆ ਉਸ ਦਾ ਵਰਣਨ ਕਰਦਾ ਕਵੀ ਇਹ ਦੱਸਦਾ ਕਿ ਮੇਰੀ ਮੁੱਠੀ ਦੇ ਵਿੱਚ ਕੀ ਆਇਆ? ਪਰਬਤ, ਟਿੱਬੇ ਤੇ ਕਰੇਵੇ, ਅਤੇ ਇਹਨਾਂ ਵਿੱਚ ਮੈਦਾਨ ਵੀ ਸੋਹਣਾ ਲੱਗਦਾ ਸੀ। ਦੇਖੋ, ਵਿੱਚ ਮੈਦਾਨ ਸੁਹਾਇਆ, ਸੁਹਾਇਆ ਦਾ ਮਤਲਬ ਸੋਹਣਾ ਲੱਗਦਾ ਸੀ। ਹੁਣ ਅਗਲੀਆਂ ਸਤਰਾਂ ਬਾਰੇ ਗੱਲ ਕਰਾਂਗੇ। ਚਸ਼ਮੇ ਨਾਲੇ ਨਦੀਆਂ ਝੀਲਾਂ, ਨਿੱਕੇ ਜਿਵੇਂ ਸਮੁੰਦਰ, ਠੰਡੀਆਂ ਛਾਵਾਂ ਮਿੱਠੀਆਂ ਹਵਾਵਾਂ, ਬਨ ਬਾਗਾਂ ਜਿਹੇ ਸੁੰਦਰ। ਬਣ ਹੁੰਦੇ ਨੇ ਜੰਗਲ। ਹੁਣ ਇਹਦਾ ਪ੍ਰਸੰਗ, ਪ੍ਰਸੰਗ ਸਾਰਿਆਂ ਦੇ ਵਿੱਚ ਬੱਚੇ ਇੱਕੋ ਜਿਹਾ ਹੀ ਆਏਗਾ। ਇਹ ਕਾਵਿ ਸਤਰਾਂ ਲਾਜ਼ਮੀ ਪੰਜਾਬੀ ਬਾਰ੍ਹਵੀਂ ਨਾਂ ਦੀ ਪਾਠ ਪੁਸਤਕ ਵਿੱਚ ਦਰਜ ਭਾਈ ਵੀਰ ਸਿੰਘ ਦੀ ਕਵਿਤਾ ਟੁਕੜੀ ਜੱਗ ਤੋਂ ਨਿਆਰੀ ਵਿੱਚੋਂ ਲਈਆਂ ਗਈਆਂ ਹਨ ਤੇ ਇਸ ਕਵਿਤਾ ਵਿੱਚ ਕਵੀ ਨੇ ਕਸ਼ਮੀਰ ਦੀ ਸੁੰਦਰਤਾ ਦਾ ਵਰਣਨ ਕੀਤਾ ਹੈ। ਇਹਨਾਂ ਸਤਰਾਂ ਵਿੱਚ ਕਸ਼ਮੀਰ ਦੇ ਕੁਦਰਤੀ ਨਜ਼ਾਰਿਆਂ ਦਾ ਵਰਣਨ ਹੈ, ਜਿਵੇਂ ਕਿ ਉੱਥੇ ਚਸ਼ਮੇ, ਨਦੀਆਂ, ਨਾਲੇ, ਝੀਲਾਂ ਵਹਿੰਦੇ ਨੇ, ਉਹਨਾਂ ਬਾਰੇ ਦੱਸਿਆ। ਕਵੀ ਅਰਸ਼ਾਂ ਦੀ ਦੇਵੀ ਦਾ ਵਰਣਨ ਕਰਦਾ ਆਖਦਾ ਹੈ, ਅਰਸ਼ਾਂ ਦੀ ਦੇਵੀ ਕਿਹਨੂੰ ਕਿਹਾ ਗਿਆ ਹੈ? ਕਸ਼ਮੀਰ ਨੂੰ, ਕਿ ਉਸਨੇ ਆਪਣੀ ਮੁੱਠ ਵਿੱਚ ਚਸ਼ਮੇ, ਨਾਲੇ, ਨਦੀਆਂ ਅਤੇ ਝੀਲਾਂ ਆਦਿ ਨੂੰ ਲੈ ਲਿਆ ਹੈ। ਹੁਣ ਕਸ਼ਮੀਰ ਦੇ ਵਿੱਚ ਇਹ ਸਾਰਾ ਕੁਛ ਹੈ।
ਚਸ਼ਮੇ, ਨਾਲੇ, ਨਦੀਆਂ ਤੇ ਝੀਲਾਂ। ਚਸ਼ਮੇ, ਨਾਲੇ, ਨਦੀਆਂ, ਝੀਲਾਂ ਇਸ ਤਰ੍ਹਾਂ ਸਨ ਜਿਵੇਂ ਨਿੱਕੇ ਸਮੁੰਦਰ ਹੋਣ, ਭਾਵ ਕਿ ਜਿਵੇਂ ਛੋਟੇ ਛੋਟੇ ਸਮੁੰਦਰ ਹੋਣ। ਕੁਦਰਤ ਦੇਵੀ ਨੇ ਆਪਣੀ ਮੁੱਠ ਵਿੱਚ ਠੰਡੀਆਂ ਛਾਵਾਂ, ਮਿੱਠੀਆਂ ਹਵਾਵਾਂ ਅਤੇ ਬਾਗਾਂ ਵਰਗੇ ਸੁੰਦਰ ਬਣ ਵੀ ਲੈ ਲਏ। ਬਣ ਹੁੰਦੇ ਨੇ ਬੱਚਿਓ ਜੰਗਲ। ਇਸ ਤਰ੍ਹਾਂ ਕਵੀ ਕਸ਼ਮੀਰ ਦੀ ਸੁੰਦਰ ਪ੍ਰਕਿਰਤੀ ਦਾ ਚਿਤਰਨ ਕਰਦਾ ਹੈ ਜਾਂ ਕਸ਼ਮੀਰ ਦੀ ਸੁੰਦਰਤਾ ਦਾ ਵਰਣਨ ਕਰਦਾ ਹੈ। ਹੁਣ ਜਿਹੜਾ ਚੌਥਾ ਪੈਰਾ ਹੈ, ਬਰਫਾਂ, ਮੀਂਹ, ਧੁੱਪਾਂ ਤੇ ਬੱਦਲ, ਰੁੱਤਾਂ, ਮੇਵੇ ਪਿਆਰੇ, ਅਰਸ਼ੀ ਨਾਲ ਨਜ਼ਾਰੇ ਆਏ ਉਸ ਮੁੱਠੀ ਵਿੱਚ ਸਾਰੇ। ਇਹ ਕਾਵਿ ਸਤਰਾਂ ਲਾਜ਼ਮੀ ਪੰਜਾਬੀ ਬਾਰ੍ਹਵੀਂ ਨਾਂ ਦੇ ਪਾਠ ਪੁਸਤਕ ਵਿੱਚ ਦਰਜ ਭਾਈ ਵੀਰ ਸਿੰਘ ਦੀ ਜਿਹੜੀ ਕਵਿਤਾ ਹੈ ਟੁਕੜੀ ਜੱਗ ਤੋਂ ਨਿਆਰੀ ਦੇ ਵਿੱਚੋਂ ਲਈਆਂ ਗਈਆਂ ਹਨ ਤੇ ਇਸ ਕਵਿਤਾ ਵਿੱਚ ਕਵੀ ਨੇ ਕਸ਼ਮੀਰ ਦੀ ਸੁੰਦਰਤਾ ਦਾ ਵਰਣਨ ਕੀਤਾ ਹੈ। ਇਹਦੀ ਵਿਆਖਿਆ ਦੇ ਵਿੱਚ ਲਿਖੋਗੇ, ਕੁਦਰਤ ਦੀ ਦੇਵੀ ਦਾ ਵਰਣਨ ਕਰਦਾ ਕਵੀ ਆਖਦਾ ਹੈ ਕਿ ਉਸਨੇ ਆਪਣੀ ਮੁੱਠ ਵਿੱਚ ਮੁੱਠ ਮੁੱਠੀ ਵਿੱਚ ਬਰਫਾਂ, ਮੀਂਹ, ਧੁੱਪਾਂ ਤੇ ਬੱਦਲ ਸਾਰੇ ਹੀ ਲੈ ਲਏ। ਦੇਖੋ, ਬਰਫ਼, ਮੀਂਹ, ਧੁੱਪ, ਬੱਦਲ ਸਾਰੇ ਹੀ ਉਹਨੇ ਆਪਣੀ ਮੁੱਠੀ ਦੇ ਵਿੱਚ ਲੈ ਲਏ। ਉਸਦੀ ਮੁੱਠੀ ਵਿੱਚ ਨਾਲ ਹੀ ਸਾਰੇ ਅਰਸ਼ੀ ਨਜ਼ਾਰੇ ਵੀ ਆ ਗਏ। ਨਾਲ ਤੁਸੀਂ ਇੱਥੇ ਰੁੱਤਾਂ ਸ਼ਬਦ ਵੀ ਲਿਖ ਲੈਣਾ, ਮੀਂਹ, ਧੁੱਪਾਂ, ਬੱਦਲ ਤੇ ਰੁੱਤਾਂ ਤੇ ਅਰਸ਼ੀ ਨਜ਼ਾਰੇ। ਅਰਸ਼ੀ ਦਾ ਮਤਲਬ ਹੁੰਦਾ ਹੈ ਜਿਹੜੇ ਅਰਸ਼ਾਂ ਦੇ ਵਿੱਚ ਨਜ਼ਾਰੇ ਨੇ, ਅਸਮਾਨ ਦੇ ਵਿੱਚ ਨਜ਼ਾਰੇ ਨੇ, ਉਹ ਵੀ ਇਹਦੇ ਵਿੱਚ ਆ ਗਏ। ਇਸ ਤਰ੍ਹਾਂ ਇਹਨਾਂ ਸਤਰਾਂ ਵਿੱਚ ਕਵੀ ਕਸ਼ਮੀਰ ਦੇ ਕੁਦਰਤੀ ਨਜ਼ਾਰਿਆਂ ਦਾ ਵਰਣਨ ਕਰਦਾ ਹੈ। ਹੁਣ ਪੰਜਵਾਂ ਜਿਹੜਾ ਕਾਵਿ ਟੁਕੜੇ ਦੀਆਂ ਇਹਦੀਆਂ ਸਤਰਾਂ ਨੇ, ਕਾਵਿ ਟੁਕੜੀ ਹੈ, ਸੋਹਣੇ ਨੇ ਅਸਮਾਨ ਖੜੋ ਕੇ ਧਰਤੀ ਵੱਲ ਤਕਾ ਕੇ ਇਹ ਮੁੱਠੀ ਖੋਲ੍ਹੀ ਤੇ ਸੁੱਟਿਆ ਸਭ ਕੁਝ ਹੇਠ ਤਕਾ ਕੇ। ਪ੍ਰਸੰਗ ਉਸੇ ਤਰੀਕੇ ਨਾਲ ਹੀ ਲਿਖਣਾ ਹੈ ਤੇ ਇਹਦੇ ਵਿੱਚ ਕੁਦਰਤ ਦੇਵੀ ਦੁਆਰਾ ਅਰਸ਼ਾਂ ਤੋਂ ਆਪਣੀ ਮੁੱਠੀ ਖੋਲ੍ਹਣ ਦਾ ਵਰਣਨ ਹੈ। ਤੇ ਕੁਦਰਤੀ ਦੀ ਦੇਵੀ ਦਾ ਵਰਣਨ ਕਰਦਾ ਕਵੀ ਕੀ ਕਹਿੰਦਾ ਹੈ ਕਿ ਉਸ ਸੋਹਣੀ ਦੇਵੀ ਨੇ ਅਸਮਾਨ ਤੇ ਖੜੀ ਹੋ ਕੇ ਧਰਤੀ ਵੱਲ ਦੇਖਿਆ ਤੇ ਧਰਤੀ ਵੱਲ ਦੇਖ ਕੇ ਉਸਨੇ ਆਪਣੀ ਮੁੱਠ ਖੋਲ੍ਹੀ। ਦੇਖੋ, ਸਭ ਕੁਝ ਹੇਠ ਤਕਾ ਕੇ, ਹੇਠਾਂ ਕੀ ਹੈ? ਧਰਤੀ। ਧਰਤੀ ਵੱਲ ਦੇਖ ਕੇ ਉਹਨੇ ਆਪਣੀ ਮੁੱਠ ਖੋਲ੍ਹੀ ਤੇ ਸਾਰਾ ਕੁਛ ਉਹਨੇ ਹੇਠਾਂ ਸੁੱਟ ਦਿੱਤਾ, ਭਾਵ ਕਿ ਜਿਹਦੇ ਨਾਲ ਜਿਹੜਾ ਕਸ਼ਮੀਰ ਹੈ ਉਹ ਸੋਹਣਾ ਬਣ ਗਿਆ। ਅੱਗੇ ਹੈ, ਜਿਸ ਥਾਵੇਂ ਧਰਤੀ ਤੇ ਆ ਕੇ ਇਹ ਮੁੱਠ ਡਿੱਗ ਸਾਰੀ, ਉਸ ਥਾਂ ਕਸ਼ਮੀਰ ਬਣ ਗਿਆ ਟੁਕੜੀ ਜੱਗ ਤੋਂ ਨਿਆਰੀ।
ਜਿਸ ਥਾਵੇਂ ਧਰਤੀ ਤੇ ਆ ਕੇ ਇਹ ਮੁੱਠ ਡਿੱਗੀ ਸਾਰੀ, ਮੀਨਜ਼ ਧਰਤੀ ਦੀ ਜਿਹੜੀ ਥਾਂ ਤੇ ਆ ਕੇ ਇਹ ਮੁੱਠ ਜਿਹੜੀ ਉਹਨੇ ਭਰੀ ਹੋਈ ਸੀ ਦੇਵੀ ਨੇ, ਕੁਦਰਤ ਦੀ ਦੇਵੀ ਨੇ, ਜਦੋਂ ਡਿੱਗੀ ਤਾਂ ਉਹ ਥਾਂ ਕੀ ਬਣ ਗਿਆ? ਕਸ਼ਮੀਰ। ਤੇ ਜਿਹੜੀ ਕਿ ਟੁਕੜੀ ਸਾਰੇ ਜੱਗ ਤੋਂ, ਮੀਨਜ਼ ਕਿ ਪੂਰੇ ਸੰਸਾਰ ਤੋਂ ਇਹ ਨਿਆਰੀ ਬਣ ਗਈ, ਵੱਖਰੀ ਬਣ ਗਈ। ਪ੍ਰਸੰਗ ਤੁਸੀਂ ਉਸ ਤਰੀਕੇ ਨਾਲ ਹੀ ਲਿਖਣਾ ਹੈ। ਵਿਆਖਿਆ ਦੇ ਵਿੱਚ ਲਿਖੋਗੇ, ਕੁਦਰਤ ਦੀ ਦੇਵੀ ਦਾ ਵਰਣਨ ਕਰਦਾ ਕਵੀ ਆਖਦਾ ਹੈ ਕਿ ਉਸਨੇ ਅਸਮਾਨ ਤੇ ਖੜੀ ਹੋ ਕੇ ਆਪਣੀ ਮੁੱਠੀ ਖੋਲ੍ਹੀ ਤੇ ਸਭ ਕੁਝ ਹੇਠਾਂ ਸੁੱਟ ਦਿੱਤਾ। ਇਹ ਸਾਰੀ ਮੁੱਠ ਜਿਹੜਾ ਉਹਨੇ ਮੁੱਠੀ ਦੇ ਵਿੱਚ ਭਰਿਆ ਹੋਇਆ ਸੀ, ਧਰਤੀ ਤੇ ਜਿਸ ਥਾਂ ਆ ਕੇ ਡਿੱਗੀ, ਮੀਨਜ਼ ਮੁੱਠੀ ਵਿੱਚ ਜਿਹੜਾ ਕੁਝ ਵੀ ਉਹਨੇ ਇਕੱਠਾ ਕੀਤਾ ਹੋਇਆ ਸੀ, ਜਿੱਥੋਂ ਜਿਹੜੇ ਧਰਤੀ ਦੇ ਜਿਹੜੇ ਥਾਂ ਤੇ ਉਹ ਆ ਕੇ ਡਿੱਗੀ, ਉੱਥੇ ਕੀ ਬਣ ਗਿਆ? ਕਸ਼ਮੀਰ। ਤੇ ਧਰਤੀ ਦੀ ਇਹ ਜਿਹੜੀ ਟੁਕੜੀ ਆ, ਉਹ ਸਾਰੀ ਦੁਨੀਆ ਤੋਂ ਹੁਣ ਅਨੋਖੀ ਹੈ, ਵੱਖਰੀ ਹੈ, ਸੁੰਦਰ ਹੈ। ਅਗਲੀਆਂ ਕਾਵਿ ਸਤਰਾਂ ਨੇ, ਹੈ ਧਰਤੀ ਪਰ ਛੂਹ ਅਸਮਾਨੀ। ਦੇਖੀਏ ਵੀ ਹੈਗੇ ਧਰਤੀ ਤੇ ਨੇ ਪਰ ਛੂਹ ਕਿਹਨੂੰ ਰਹੇ ਨੇ? ਅਸਮਾਨ ਨੂੰ। ਸੁੰਦਰਤਾ ਵਿੱਚ ਲਿਸ਼ਕੇ ਧਰਤੀ ਦੇ ਰਸ ਸਵਾਦ ਨਜ਼ਾਰੇ, ਰਮਜ਼ ਅਰਸ਼ ਦੀ ਚਮਕੇ। ਪ੍ਰਸੰਗ ਤੁਸੀਂ ਪਹਿਲਾਂ ਵਾਲਾ ਹੀ ਲਿਖਣਾ ਹੈ। ਵਿਆਖਿਆ ਵਿੱਚ ਲਿਖੋਗੇ, ਜੱਗ ਤੋਂ ਨਿਆਰੀ, ਨਿਆਰੀ ਦਾ ਭਾਵ ਪਹਿਲਾਂ ਦੱਸਿਆ ਸੀ ਅਨੋਖੀ। ਧਰਤੀ ਦੀ ਟੁਕੜੀ ਕੀ ਹੈ? ਕਸ਼ਮੀਰ। ਹੁਣ ਇਹਦੀ ਸੁੰਦਰਤਾ ਬਿਆਨ ਕਰਦਾ ਹੋਇਆ ਕਵੀ ਕੀ ਕਹਿੰਦਾ ਹੈ ਕਿ ਕਸ਼ਮੀਰ ਭਾਵੇਂ ਧਰਤੀ ਦਾ ਹੀ ਹਿੱਸਾ ਹੈ, ਪਰ ਇਹਨੂੰ ਅਸਮਾਨੀ ਛੂਹ ਪ੍ਰਾਪਤ ਹੈ। ਧਰਤੀ ਦਾ ਇਹ ਹਿੱਸਾ ਸੁੰਦਰਤਾ ਵਿੱਚ ਲਿਸ਼ਕਦਾ ਹੈ ਤੇ ਧਰਤੀ ਦੇ ਸਾਰੇ ਰਸ, ਸਵਾਦ ਅਤੇ ਨਜ਼ਾਰੇ ਇੱਥੇ ਮਿਲਦੇ ਹਨ ਤੇ ਇਸ ਵਿੱਚ ਅਰਸ਼ ਦੀ ਰਮਜ਼ ਹੈ। ਦੇਖੋ, ਰਮਜ਼ ਅਰਸ਼ ਦੀ ਚਮਕੇ, ਅਰਸ਼ ਹੁੰਦਾ ਹੈ ਅਸਮਾਨ, ਇਹਦੇ ਵਿੱਚ ਅਸਮਾਨ ਦਾ ਜਿਹੜਾ ਭੇਦ ਹੈ ਉਹ ਸ਼ਾਮਿਲ ਹੈ। ਪਿਆਰੇ ਵਿਦਿਆਰਥੀਓ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਧੰਨਵਾਦ।